ਸੱਤ ਸੱਤ ਦਿਨ ਤਾਂ ਮੂੰਗੀ ਦੀ ਦਾਲ ਖਵਾਈ ਜਾਂਦੇ ਆ।
ਕਿਉਂ, ਕਰਾ ਲਈ ਬੇਇੱਜ਼ਤੀ?
ਤੂੰ ਨਾ ਮੈਨੂੰ ਬੁਲਾਈ ਨਾ, ਜੇ ਦੁਬਾਰਾ ਗਲਤੀ ਕੀਤੀ ਤਾਂ ਮੈਨੂੰ ਬੁਲਾ ਲਿਆ ਤਾਂ ਮੈਂ 10 ਦਿਨ ਨਹੀਂ ਬੋਲਣਾ। ਚੱਲ ਵੇ ਲਾਡੀ।
ਉਹ ਮੰਮੀ, ਮੇਰੀ ਬਾਂਹ ਤਾਂ ਛੱਡ ਦੇ, ਮੈਂ ਕਿਤੇ ਗਵਾਚ ਚੱਲਾਂ, ਮੈਨੂੰ ਕਾਹਤੋਂ ਖਿੱਚੀ ਫਿਰਦੀ ਐ?
ਚੱਲ ਰਹਿ ਪਿਓ ਕੰਜਰ ਕੋਲ।
ਓਏ ਰੱਬਾ, ਉਹ ਕੀ ਲੋੜ ਪੈ ਗਈ ਤੈਨੂੰ ਅੱਜ ਜਨਾਨੀ ਬਣਾਉਣ ਦੀ? ਇਹਦੇ ਨਾਲੋਂ ਚੰਗਾ ਕੁਛ ਹੋਰ ਬਣਾ ਦਿੰਦਾ। ਨਾਲੇ ਤਾਂ ਆਪ ਜੱਬ 'ਚ ਫਸਿਆ, ਨਾਲੇ ਸਾਡੇ ਵਰਗੇ ਮਰਦ ਜਾਤ ਨੂੰ ਮੈਂ ਮੁੜ ਗੁੱਸੇ 'ਚ ਪਾਇਆ। ਪਰ ਤੈਨੂੰ ਕੀ ਫਰਕ ਪੈਂਦਾ, ਤੂੰ ਤਾਂ ਰੱਬ ਆ। ਫਰਕ ਤਾਂ ਸਾਡੇ ਵਰਗੇ ਫਸੇ ਹੋਏ ਲੋਕਾਂ ਨੂੰ ਪੈਂਦਾ। ਹੁਣ ਦੱਸ ਬੰਦਾ ਜਰਾ ਕੀ ਕਰੇ?
ਪਾਪਾ, ਤੁਹਾਡਾ ਤਾਂ ਜ਼ਿਆਦਾ ਕੰਮ ਵਿਗੜਿਆ ਪਿਆ, ਮੈਨੂੰ ਨਹੀਂ ਲੱਗਦਾ ਵੀ ਆਹ ਕਹਾਣੀ ਲੋਟ ਆਊਗੀ, ਪਰ ਫਿਰ ਵੀ ਕੋਸ਼ਿਸ਼ ਕਰਦਾ ਰਿਹਾ ਕਰ, ਕੀ ਪਤਾ ਕਦੋਂ ਕਹਾਣੀ ਲੋਟ ਆ ਜੇ। ਜਾ ਮਨਾ ਲਾ ਜਾ ਕੇ।
ਉਹ ਲਾਡੀ, ਤੂੰ ਨਾ ਉਰੀ ਖੜਿਆ ਰਹੀਂ, ਕਿਤੇ ਮੈਨੂੰ ਫਸਾ ਕੇ ਆਪ ਭੱਜੇ। ਜੇ ਗੱਲ ਵਿਗੜਦੀ ਦਿਖੀ ਤੂੰ ਆ ਜੀ, ਠੀਕ ਆ?
ਹਾਂ, ਆ ਜਾਊਗਾ।
ਹਾਂ।
ਕੋਈ ਨਾ, ਤੂੰ ਪਰਵਾਹ ਨਾ ਕਰ ਪਾਪਾ, ਮੈਂ ਤੇਰੇ ਨਾਲ ਖੜਾ।
ਬਾ ਠੀਕ ਆ ਪੁੱਤਰਾ, ਹੁਣ ਨਹੀਂ ਪਰਵਾਹ ਕਰਦਾ। ਜਦ ਪੁੱਤ ਪਿਓ ਦੇ ਮੋਢੇ ਨਾਲ ਮੋਢਾ ਲਾ ਕੇ ਖੜ ਜਾਣਾ, ਫਿਰ ਭਾਵੇਂ ਮੁਸੀਬਤ ਕਿੰਨੀ ਵੀ ਤਕੜੀ ਆ, ਕੱਖ ਨਹੀਂ ਵਿਗਾੜ ਸਕਦੀ ਬੰਦੇ ਦਾ। ਹਾਂ।
ਜਾ ਪਾਪਾ, ਬੈਸਟ ਆਫ ਲੱਕ ਡੈਡੀ, ਜਾ।
Thank you.
ਮੁਸੀਬਤ ਤਾਂ ਪਾਪਾ ਇਹ ਵੀ ਬਹੁਤ ਤਗੜੀ ਹੈ, ਖਿਆਲ ਰੱਖੀ ਆਪਣਾ।
ਚੰਗੇ ਫਸੇ ਯਾਰ ਵਿਆਹ ਕਰਾ ਕੇ, ਕਿਸੇ ਪਾਸੇ ਸੁੱਖ ਦਾ ਸਾਹ ਹੀ ਨਹੀਂ ਲੈਣ ਦਿੰਦੀ। ਇਹਦਾ ਮੈਂ ਕੀ ਕਰਾਂ ਯਾਰ? ਘਰ ਵਾਲੀ ਕਿਵੇਂ ਖੁਸ਼ੀ ਹੋਊਗੀ, ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਕੀ ਕਰਾਂ ਕੀ ਨਾ ਕਰਾਂ।
ਇਹ ਇਕੱਲਾ ਹੀ ਬੋਲੀ ਜਾਂਦਾ। ਉਹ ਕੀ ਗੱਲ ਛੋਟੇ ਭਾਈ, ਇਕੱਲਾ ਹੀ ਬੋਲੀ ਜਾਣਾ? ਉਹ ਕਿਤੇ ਵਿਆਹ ਕਰਾ ਕੇ ਹਿੱਲ ਹੁੱਲ ਤਾਂ ਨਹੀਂ ਗਿਆ?
ਉਹ ਭਰਾਵਾ ਹਿੱਲੇ ਹੀ ਸਮਝ, ਆ ਘਰ ਵਾਲੀ ਨੇ ਕਮਲਾ ਕੀਤਾ ਪਿਆ ਮੈਨੂੰ, ਨਾ ਕਿਤੇ ਆਉਣ ਦਿੰਦੀ ਆ ਨਾ ਜਾਣ ਦਿੰਦੀ ਆ। ਮੈਂ ਕਿੱਥੇ ਵਗ ਜਾਂ, ਫਿਰ ਰੁੱਸ ਜਾਂਦੀ ਆ। ਯਾਰ ਕਿਸੇ ਪਾਸੇ ਨਹੀਂ ਸਾਹ ਲੈਣ ਦਿੰਦੀ ਉਹ।
ਉਹ ਕੀ ਗੱਲ ਹੋ ਗਈ ਪਤੰਦਰਾ, ਐਨੀ ਸੋਹਣੀ ਭਾਬੀ ਆ, ਉਹ ਕੀ ਕਹਿੰਦੀ ਆ ਵਿਚਾਰੀ?
ਵਿਚਾਰੀ ਤੇ ਉਹ ਰਹਿਣ ਦਿਆ ਕਰ, ਵੱਡਾ ਉਹਦਾ ਹਮਾਇਤੀ ਬਣਿਆ ਫਿਰਦਾ। ਉਹ ਸੱਚ ਦੱਸਾਂ ਗੱਲ, ਉਹ ਮੈਨੂੰ ਤਾਂ ਵਿਆਹ ਤੋਂ ਬਾਅਦ ਸਾਲਾ ਪਤਾ ਹੀ ਨਹੀਂ ਲੱਗ ਰਿਹਾ ਵੀ ਹੋ ਕੀ ਰਿਹਾ ਮੇਰੇ ਨਾਲ। ਨਾ ਦਿਨ ਚੜ੍ਹਦੇ ਦਾ ਪਤਾ ਲੱਗਦਾ, ਨਾ ਰਾਤ ਪੈਂਦੀ ਦਾ ਪਤਾ ਲੱਗਦਾ।
ਉਹ ਗੱਲ ਤਾਂ ਦੱਸ, ਉਹੀ ਬੁਝਾਰਤਾਂ ਹੀ ਪਾਈ ਜਾਂਦਾ ਯਾਰ ਤੂੰ।
ਜੇ ਕਦੇ ਟਾਈਮ ਨਾਲ ਆ ਜਾ ਫਿਰ ਕਹਿੰਦੀ ਤੂੰ ਟਾਈਮ ਨਾਲ ਆ ਗਿਆ, ਜੇ ਪੂਰਾ ਲੇਟ ਹੋ ਜਾ ਫਿਰ ਕਹਿੰਦੀ ਹੋਰ ਲੇਟ ਆਉਂਦਾ, ਆਉਂਦਾ ਹੀ ਨਾ, ਉੱਥੇ ਹੀ ਰਹਿ ਜਾਂਦਾ।
ਉਹ ਯਾਰ ਆਹੀ ਕੰਮ ਤੇਰੀ ਭਰਜਾਈ ਦਾ, ਜੇਕਰ ਇੱਕ ਅੱਧੀ ਰੋਟੀ ਵੱਧ ਖਾ ਲਾਂ ਫਿਰ ਕਹੂਗੀ ਅੱਜ ਬੜੀ ਭੁੱਖ ਲੱਗੀ ਆ, ਜੇ ਨਾ ਖਾਈਏ ਫਿਰ ਕਹੂਗੀ ਆਹੋ ਘਰ ਦੀ ਕਾਹਨੂੰ ਸਵਾਦ ਲੱਗਦੀ ਆ, ਬਾਹਰ ਖਾਇਆ ਨਾ।
ਉਹ ਮੇਰੇ ਵਾਲੀ ਦਾ ਵੀ ਇਹੀ ਰੰਡੀ ਰੋਣਾ, ਜੇ ਦਿਨ 'ਚ ਇੱਕ ਵਾਰੀ ਫੋਨ ਨਾ ਨਾ ਕਰਾਂ ਕਹੂਗੀ ਆਹੋ, ਕਹੂਗੀ ਮੇਰੇ ਲਈ ਤਾਂ ਤੇਰੇ ਕੋਲ ਟਾਈਮ ਹੀ ਨਹੀਂ। ਜੇ ਇੱਕ ਦੋ ਫੋਨ ਕਰ ਲਾਂ ਫਿਰ ਕਹੂਗੀ ਅੱਜ ਕੋਈ ਮਿਲੀ ਨਹੀਂ ਗੱਲ ਕਰਨ ਨੂੰ, ਜਿਹੜਾ ਮੈਨੂੰ ਫੋਨ ਲਾਈ ਬੈਠਾ।
ਹੋਰ ਯਾਰ ਉਹ ਦੀਪੀ ਦਾ ਵੀ ਆਹੀ ਕੰਮ ਆ, ਜੇ ਘਰਾਂ ਖੁਸ਼ ਹੋ ਕੇ ਆ ਜਾਈਏ ਨਾ ਫਿਰ ਕਹੂਗੀ ਅੱਜ ਬੜਾ ਖੁਸ਼ ਆ, ਕਿਹਨੂੰ ਮਿਲ ਕੇ ਆਇਆ। ਜੇ ਮੂੰਹ ਲਮਕਾ ਕੇ ਆ ਜਾਈਏ ਫਿਰ ਕਹੂਗੀ ਤੂੰ ਨਾ ਕਦੇ ਸਿੱਧੇ ਮੂੰਹ ਘਰਾਂ ਵੜੀਂ, ਜਦ ਦੇਖੋ ਰੋਂਦਾ ਹੀ ਰਹਿੰਦਾ। ਦੱਸ ਯਾਰ ਬੰਦਾ ਵਿਚਾਰਾ ਕੀ ਕਰੇ।
ਬਸ ਬਾਈ, ਤੀਵੀਆਂ ਤਾਂ ਧੱਕਾ ਕਰਦੀਆਂ ਨੇ, ਕਿਸੇ ਪਾਸੇ ਨਹੀਂ ਜੀਣ ਦਿੰਦੀਆਂ ਇਹ।
ਇਹ ਤਾਈਓ ਕਰਦੇ ਨੇ ਧੱਕਾ, ਧੱਕਾ ਇਹਨਾਂ ਦਾ ਚੱਲਦਾ, ਆਪਣੇ ਵਰਗਿਆਂ ਦਾ ਚੱਲਦਾ ਨਹੀਂ।
ਆਪਣਾ ਨਹੀਂ ਚੱਲਦਾ।
ਹਾਂ, ਇੱਕ ਤਾਂ ਇਹਨਾਂ ਬਿਨਾਂ ਸਰਦਾ ਨਹੀਂ, ਨਹੀਂ ਬੰਦਾ ਤਾਂ ਇਹਨਾਂ ਦੇ ਮੱਥੇ ਨਾ ਲੱਗੇ।
ਗੱਲ ਸਹੀ ਹੈ ਤੇਰੀ, ਗੱਲ ਉਹੀ ਹੈ ਨਾ ਵੀ ਜਾਈਏ ਕਿਹੜੇ ਪਾਸੇ।
ਇਹੀ ਸਮਝ ਨਹੀਂ ਆਉਂਦੀ ਜਾਈਏ ਤਾਂ ਜਾਈਏ ਕਿੱਥੇ। ਜੇ ਰੁੱਸ ਕੇ ਘਰੋਂ ਜਾਂਦੇ ਵੀ ਹਾਂ ਸਾਲਾ ਫਿਰ ਘਰੇ ਆਉਣਾ ਪੈਂਦਾ, ਬਾਹਰ ਕੋਈ ਉੱਠਦਾ ਵੀ ਨਹੀਂ, ਜਾਈਏ ਕਿੱਥੇ।
ਹਾਉ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬਾਪੂ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਐ, ਮਿਲਣੇ ਨੂੰ ਬੜਾ ਤੈਨੂੰ।
ਜੀ, ਬੜੇ ਤਿਆਰ ਸ਼ਿਆਰ ਹੋ ਰਹੇ ਹੋ, ਚੱਲੇ ਹੋ ਕਿਤੇ? ਕਿਸੇ ਨੂੰ ਮਿਲਣ ਜਾਣਾ ਹੈ?
ਓ ਯਾਰ ਮੈਂ ਕਿੱਥੇ ਜਾਣਾ, ਤੇਰੇ ਲਈ ਤਾਂ ਨਾ ਹੱਦ ਹੀ ਹੋਈ ਪਈ ਐ ਜਮੀ। ਜੇ ਨਾ ਤਿਆਰ ਹੋਵਾਂ ਫੇਰ ਕਹਿੰਦੀ ਐ ਜਲੂਸ ਕੱਢੀ ਫਿਰਦਾ, ਢੰਗ ਦੇ ਕੱਪੜੇ ਨਹੀਂ ਪਾਉਂਦਾ। ਜੇ ਹੁਣ ਤਿਆਰ ਹੋ ਗਿਆ ਫੇਰ ਕਹਿੰਦੀ ਐ ਕਿਹਨੂੰ ਮਿਲਣ ਜਾਣਾ। ਯਾਰ ਗੱਲ ਐ।
ਤੁਸੀਂ ਗੁੱਸੇ ਕਿਉਂ ਹੁੰਨੇ ਹੋ? ਮੈਂ ਤਾਂ ਉਦਾਂ ਹੀ ਪੁੱਛਿਆ। ਅੱਛਾ ਚਲੋ ਦੱਸੋ, ਸ਼ਾਮ ਨੂੰ ਕਿੰਨੇ ਵਜੇ ਆਉਂਗੇ?
ਕਿਉਂ, ਪ੍ਰੋਗਰਾਮ ਹੈ ਕੋਈ ਸ਼ਾਮ ਨੂੰ?
ਜੇ ਟਾਈਮ ਨਾਲ ਆ ਜਾਓਗੇ ਤਾਂ ਪ੍ਰੋਗਰਾਮ ਵੀ ਬਣਾ ਲਾਂਗੇ।
ਉਹ ਦਲਜੀਤ, ਤੇਰੀਆਂ ਆਹੀ ਗੱਲਾਂ ਨਾ ਮੈਨੂੰ ਮਿੰਟਾਂ 'ਚ ਠੰਡਾ ਕਰ ਦਿੰਦੇ ਨੇ। ਮੇਰਾ ਮਤਲਬ ਮੇਰਾ ਗੁੱਸਾ ਠੰਡਾ ਕਰ ਦਿੰਦੇ ਨੇ।
ਬਸ ਜੀ, ਤੁਸੀਂ ਰਹਿਣ ਦਿਓ, ਮੱਖਣ ਨਾ ਲਾਓ, ਸਭ ਜਾਣਦੀ ਹਾਂ ਮੈਂ। ਘਰੋਂ ਬਾਹਰ ਨਿਕਲੇ ਨਹੀਂ, ਬਸ ਲੱਗ ਜਾਣਗੇ ਦੂਸਰਿਆਂ ਦੀਆਂ ਤੀਵੀਆਂ ਵੇਖਣ। ਉਹਦਾ ਉਹ ਅੱਛਾ ਹੈ, ਇਹਦਾ ਇਹ ਅੱਛਾ ਹੈ। ਮੈਨੂੰ ਕੀ ਪਤਾ ਨਹੀਂ ਤੁਹਾਡਾ।
ਉਹ ਯਾਰ ਸ਼ੱਕ ਨਾ ਕਰਿਆ ਕਰ, ਐਦਾਂ ਦਾ ਕੁਛ ਨਹੀਂ ਹੈਗਾ।
ਅੱਛਾ, ਖਾਓ ਮੇਰੀ ਸਹੁੰ, ਜਦੋਂ ਤੁਸੀਂ ਜਾਂਦੇ ਹੋ ਬਾਹਰ ਵੀ ਦੂਸਰਿਆਂ ਦੀਆਂ ਤੀਵੀਆਂ ਨਹੀਂ ਦੇਖਦੇ।
ਉਹ ਯਾਰ ਮੇਰੀ ਗੱਲ ਸੁਣ, ਹੁਣ ਸੜਕ ਤੇ ਜਾਂਦੇ ਅੱਖਾਂ ਤੇ ਪੱਟੀ ਬੰਨ੍ਹ ਲਾਂ, ਐਕਸੀਡੈਂਟ ਕਰਾ ਲਾਂ? ਜੇ ਕੋਈ ਸਾਹਮਣੇ ਆਉਂਦਾ ਦੇਖਣਾ ਹੀ ਪੈਂਦਾ। ਦੇਖਣ ਨਾਲ ਦੱਸ ਕੀ ਘਸਦਾ ਕੁਛ?
ਵੇਖਣ ਨਾਲ ਹੀ ਕੰਮ ਸਟਾਰਟ ਹੁੰਦਾ ਸਾਰਾ, ਸਮਝ ਗਏ? ਇੰਨੀ ਬੁੱਧੂ ਨਹੀਂ ਹੈਗੀ ਮੈਂ, ਸਭ ਜਾਣਦੀ ਆ। ਜਾਓ, ਮੈਂ ਕੀ ਕਰਵਾਉਣਾ ਤੁਹਾਡੇ ਤੋਂ? ਤੁਸੀਂ ਕਿਹੜਾ ਫਿਕਰ ਕਰਦੇ ਹੋ ਮੇਰੀ? ਲੋਕੀ ਇੰਨਾ ਕੁਛ ਕਰਦੇ ਆਪਣੀ ਜਨਾਨੀ ਵਾਸਤੇ, ਇੱਕ ਤੁਸੀਂ ਹੋ ਜਿਹੜੇ ਕੁਛ ਨਹੀਂ ਕਰਦੇ। ਇੱਕ ਸੂਟ ਵੀ ਨਹੀਂ ਦਿੱਤਾ ਮੈਨੂੰ ਲਿਆ ਕੇ।
ਉਹ ਦਲਜੀਤ, ਸੱਚ ਪੁੱਛੇ ਨਾ ਮੈਨੂੰ ਤਾਂ ਤੇਰਾ ਹਿਸਾਬ ਹੀ ਨਹੀਂ ਆਇਆ ਵੀ ਤੂੰ ਖੁਸ਼ ਕਿਵੇਂ ਹੁੰਨੀ ਆ।
ਸਾਰਾ ਪਤਾ ਤੁਹਾਨੂੰ, ਜਾਣ ਜਾਣ ਕੇ ਕਰਦੇ ਰਹਿੰਦੇ ਹੋ। ਜੇ ਗੁੱਸੇ ਨਾਲ ਚਲੀ ਗਈ ਨਾ ਤਾਂ ਰੋਂਦੇ ਰਹੋਗੇ।
ਓ ਬਾਬਾ ਗੁਰੂ, ਆ ਜੋੜੇ ਤੇਰੇ ਅੱਗੇ ਹੱਥ, ਮਾਫ ਕਰ ਦੇ ਮੈਨੂੰ। ਮੈਂ ਕੰਮ ਤੋਂ ਲੇਟ ਹੋ ਜਾਣਾ, ਤੂੰ ਕਿਹੜੀਆਂ ਗੱਲਾਂ ਲੈ ਕੇ ਬੈਠੀ ਆ?
ਆਹੋ, ਮੈਥੋਂ ਦੂਰ ਭੱਜਣਾ ਹੀ ਹੈ ਤੁਸੀਂ। ਹਾਂ, ਮਿਲ ਗਈ ਹੋਣੀ ਕੋਈ ਨੇੜੇ ਆਉਣ ਵਾਲੀ।
ਓ ਬਾਬਾ ਗੁਰੂ, ਆ ਜੋੜੇ ਤੇਰੇ ਅੱਗੇ ਹੱਥ, ਮੈਨੂੰ ਮਾਫ ਕਰ ਦੇ। ਸ਼ਾਮੀ ਮਿਲਦੇ ਆ। ਕੀ ਕਹਾਂ ਯਾਰ ਤੈਨੂੰ।
ਦੇਖੀ, ਮਾੜੀ ਜਿਹੀ ਗੱਲ ਨਹੀਂ ਮੰਨਦੇ ਮੇਰੀ। ਇਹ ਤਾਂ ਮੈਂ ਹੀ ਭੋਲੀ ਭਾਲੀ ਆ ਜਿਹੜੀ ਇੱਥੇ ਦਿਨ ਕੱਟੀ ਜਾਂਦੀ ਆ। ਜੇ ਕੋਈ ਹੁੰਦੀ ਨਾ ਤੇਜ਼ ਤਰਾਰ ਤਾਂ ਇਹਦੀਆਂ ਚੀਕਾਂ ਕਢਾ ਦਿੰਦੀ। ਆਏ ਵੱਡੇ।